ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਆਪਾਂ ਆਏ ਆ ਘੱਲੂਘਾਰੇ ਵਾਲੀ ਸੜਕ ਤੇ। ਸੋ ਆਪਾਂ ਜਾਣਾ ਸੀ ਘੱਲੂਘਾਰੇ ਵੱਲ ਨੂੰ ਤੇ ਰਾਹ 'ਚ ਹੋ ਗਿਆ ਪਾਣੀ। ਦੇਖੋ ਤੁਸੀਂ ਕਿੱਦਾਂ ਪਾਣੀ ਚੜਿਆ ਉੱਤੇ ਤੱਕ, ਵੇਖ ਸਕਦੇ ਹੋ। ਉਧਰ ਨੂੰ ਇੰਨਾ ਕੁ ਪਾਣੀ ਜ਼ਿਆਦਾ ਆਉਂਦਿਆ ਨਾ, ਕੋਈ ਹਿਸਾਬ ਨਹੀਂ, ਫੁੱਟ 2-3, ਕਮ ਸੇ ਕਮ ਵੀ ਇੱਥੇ 7-8 ਫੁੱਟ ਪਾਣੀ ਹੋਣਾ ਉੱਤੇ ਨੂੰ। ਤੇ ਆਹ ਭਾਈ ਹੁਣੀ ਇੱਧਰ ਆਏ ਨੇ, ਇਹਨਾਂ ਦਾ ਰਾਹ ਨਹੀਂ ਨੂੰ ਮਿਲਿਆ ਤੇ ਫੇਰ ਪਿੱਛੇ ਨੂੰ ਮੋੜ ਕੇ ਚੱਲੇ ਨੇ। ਵਿਚਾਰੇ ਮਿਹਨਤ ਕਰਦੇ ਨੇ, ਬਹੁਤ ਵਧੀਆ ਇਹਨਾਂ ਦਾ ਕੰਮ ਆ। ਸੋ ਆਪਣੀ ਖਾਂਦੇ ਆ ਕਮਾ ਕਮਾ ਕੇ, ਤੇ ਹੁਣ ਇਹਨਾਂ ਰਾਹ ਨਹੀਂ ਮਿਲਿਆ ਤੇ ਹੁਣ ਇੱਧਰੋਂ ਮੋੜ ਕੇ ਫੇਰ ਲੈ ਚੱਲੇ ਆ। ਤੇ ਇੱਧਰ ਤੁਸੀਂ ਦਿਖਾਓ ਇਹਨਾਂ ਨੂੰ ਕਿੱਦਾਂ ਪਾਣੀ ਚੱਲਿਆ, ਉੱਤੇ ਤੱਕ ਭਰੋਇਆ ਪਿਆ ਵਾ। ਤੇ ਮੇਰੇ ਵੀਰ ਜਿੰਨੇ ਵੀ ਕਾਹਨੂੰਵਾਨ ਵਾਲੇ ਵੇਖਣ ਦੇ
ਉਹ ਸਾਹਮਣੇ ਮੁੜ ਕੇ ਚੱਲ ਕੇ ਦੇਖੋ ਤੁਸੀਂ ਜਾ ਸਕਦੇ।
ਕੋਈ
ਕਾਕੇ, ਅੰਦਰ ਆ ਜਾਓ, ਪਾਣੀ ਬਹੁਤ।
ਆਹ ਵੇਖੋ।
ਇਹ ਪਿੱਛੋਂ ਮਗਰਮੱਛ ਨੇ ਖਾਧੀ, ਰੁੜ ਕੇ ਆਇਆ ਸੀ ਮੱਝ।
ਆ ਡੰਗਰਾਂ ਦੇ ਹੱਡ ਪਏ ਨੇ, ਉਧਰ ਵੀ ਪਏ ਆ। ਇਹ ਸਾਰੇ ਰੁੜ ਰੁੜ ਕੇ ਆਏ। ਇੱਧਰ ਪਾਣੀ ਕਮ ਸੇ ਕਮ ਵੀ 7-8 ਫੁੱਟ ਹੋਣਾ ਜੇ ਬੰਦਾ ਅੱਗੇ ਜਾਏਗਾ ਤੇ। 15?
15 ਫੁੱਟ।
ਇਹ ਤੇ ਕਾਫੀ ਜ਼ਿਆਦਾ ਡੂੰਘਿਆਈ ਆ ਇਹ ਤੇ। ਆਪਾਂ ਉਧਰ, ਇਹ ਵੀਰ ਜਿਹੜਾ ਘੱਲੂਘਾਰੇ ਵੱਲ ਨੂੰ ਜਾਂਦਾ ਨਾ ਰੋਡ, ਇਹ ਕਾਹਨੂੰਵਾਨ ਵਾਲਾ ਮੇਨ, ਇੱਧਰ ਵੇਖ ਲਓ ਪਾਣੀ ਕਿੱਦਾਂ ਚੜਿਆ ਈ, ਉੱਥੋਂ ਕੋਈ ਲੰਘ ਵੀ ਨਹੀਂ ਸਕਦਾ।
ਮੇਰਾ ਭਰਾ ਸੋ ਸਮਝਾਉਣਾ ਜੀ।
ਤੁਸੀਂ ਲਾਗੇ ਲਾਗੇ ਪਿੰਡਾਂ ਤੋਂ ਆ?
ਹਾਂਜੀ, ਹਾਂਜੀ, ਮੈਂ ਕਾਹਨੂੰਵਾਨ ਦਾ।
ਕਾਹਨੂੰਵਾਨ ਦਾ। ਠੀਕ ਹੈ ਜੀ। ਕਿੰਨਾ ਕਿੰਨਾ ਇੱਧਰ ਖੇਡਣ ਆਉਂਦੇ ਆ?
ਹਾਂਜੀ, ਅਸੀਂ ਹਰ ਖੇਡਣ ਆਈਦਾ ਜੀ। ਅੱਜ ਵੇਖ ਸਕਦੇ ਵੀ ਇੱਥੇ ਪੁਲੀ ਹੁੰਦੀ ਸੀ ਤੇ ਲੰਘ ਜੀਦਾ ਸੀ ਆਪਾਂ।
ਅੱਛਾ।
ਤੇ ਆਹ ਮੁੰਡਾ ਵੀ ਨਾਲ ਆਉਂਦਾ ਰਿਹਾ ਸੀ।
ਠੀਕ ਹੈ, ਠੀਕ ਹੈ।
ਤੇ ਹੁਣ ਇੱਥੇ ਹਿਸਾਬ ਲਾ ਲਓ ਵੀ ਬਹੁਤ ਜ਼ਿਆਦਾ ਪਾਣੀ ਏ। ਪੁਲ ਬਣਾਉਂਦੇ ਇੱਥੇ, ਜੇ ਚਲ ਗਏ ਅੰਦਰ ਜੀ, ਨਿਕਲਣਾ ਬਹੁਤ ਔਖਾ ਵਾ।
ਸੋ ਇੱਧਰ ਸਾਰੇ ਜਣੇ ਦੇਖਣ ਆਉਂਦੇ ਆ ਕਿ ਪਾਣੀ ਕਿੰਨਾ ਵਾ ਸਾਡੇ ਪਿੰਡ। ਸਾਰੇ ਜਣੇ ਵੇਖਣ ਆਉਂਦੇ ਆ, ਸਾਰੇ ਉਧਰੋਂ ਤੁਰ ਤੁਰ ਕੇ ਹੀ ਹਾਂਡਿਆਂ ਤੇ ਆਉਂਦੇ, ਫੇਰ ਵਿਚਾਰੇ ਬੱਸ ਮੁੜ ਮੁੜ ਜਾਂਦੇ ਆ। ਝੋਨਿਆਂ 'ਚ ਵਾਹਵਾ ਪਾਣੀ ਆ ਗਿਆ ਵਾ।
ਹੁਣ ਇੱਕ ਅੰਕਲ ਹੁਣੀ ਆਏ, ਇਹਨਾਂ ਦੀ ਇੰਟਰਵਿਊ ਲੈਣੀ, ਦੱਸੋ ਕਿੱਦਾਂ ਲੱਗ ਰਿਹਾ ਇਹਨਾਂ ਨੂੰ?
ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਜੇ ਪਾਣੀ ਦੇਖ ਕੇ ਜੀ?
ਇਹ ਤੇ ਹੈਰਾਨੀਜਨਕ ਹੀ ਕੰਮ ਹੀ ਆ ਜਿਹੜਾ ਪੁਲ ਵੀ ਨਹੀਂ, ਕੋਈ ਕੁਛ ਵੀ ਨਹੀਂ ਰਹਿਣ ਦਿੱਤਾ ਇਹਨਾਂ ਨੇ।
ਐਤਕੀ ਪੁਲ ਵੀ ਨਾ ਢੱਠ ਗਿਆ ਸੀਗਾ, ਬਣਾਉਂਦੇ ਸੀਗੇ ਨਵਾਂ ਤੇ ਉਹ ਹਜੇ ਤੱਕ ਬਣਿਆ ਨਹੀਂ ਆ।
ਇਹਨਾਂ ਦੀ ਗਲਤੀ, ਇਹਨਾਂ ਨੂੰ ਪੁਲ ਨਹੀਂ ਤੋੜਨਾ ਚਾਹੀਦਾ ਸੀ। ਪੁਲ ਇਹਨਾਂ ਨੇ ਪਹਿਲਾਂ ਤੋੜਤਾ।
ਮਾੜਾ ਕੀਤਾ ਕੁਦਰਤ ਨੇ ਜੋ ਕੀਤਾ, ਬਹੁਤ ਮਾੜਾ ਕੀਤਾ।
ਹਾਂਜੀ।
ਤੁਮਾਂ ਨੂੰ ਸੋਚਣਾ ਚਾਹੀਦਾ ਵਾ, ਵੇਖੋ ਝੋਨਾ ਬਰਬਾਦ ਹੋ ਗਿਆ।
ਹੁਣ ਇੱਧਰ ਸਾਰਾ ਝੋਨਾ ਬਰਬਾਦ ਹੋ ਗਿਆ ਵਾ, ਦੇਖ ਸਕਦੇ ਤੁਸੀਂ, ਇਹਦਾ ਰਹਿਣਾ ਕੱਖ ਨਹੀਂ ਆ। ਇਹ ਜ਼ਿਮੀਂਦਾਰਾਂ ਦੀ ਮਿਹਨਤ, ਕਿੰਨੀ ਕਿੰਨੀ ਮਹਿੰਗੀ ਦਵਾਈਆਂ ਪਾਉਂਦੇ, ਹੁਣ ਕਿੰਨੀ ਇਹਨਾਂ ਦੀ ਮਿਹਨਤ ਲੱਗਦੀ, ਕਮ ਸੇ ਕਮ ਵੀ ਕਿੱਲਿਆਂ ਦੇ ਕਿੱਲੇ ਡੁੱਬਦੇ ਆ ਜਦੋਂ ਪਾਣੀ ਆਉਂਦਾ। ਉਧਰ ਕਮਾਦ ਵੀ ਬਹੁਤ ਜ਼ਿਆਦਾ ਡੁੱਬ ਗਿਆ, ਕਿੰਨਾ ਪਾਣੀ ਆਇਆ ਵਾ। ਤੇ ਜਿਹੜਾ ਵੀਰ ਇੱਧਰ ਨੂੰ ਕੋਈ ਘੱਲੂਘਾਰੇ ਵਾਲੇ ਰੋਡ ਨੂੰ ਆਉਂਦਾ ਵਾ, ਤੇ ਹੁਣ ਅੱਜ ਵੀਰਵਾਰ, ਅੱਜ ਵੀਰਵਾਰ ਆ, ਦਿਨ ਅੱਜ ਦੀ ਆ ਇਹ ਜਿਹੜੀ ਨਿਊਜ਼। ਸੋ ਜਿਹੜਾ ਦੇਖਣ ਦਿਆ ਨਾ ਤੇ ਜਿਹੜਾ ਉਧਰ ਨੂੰ ਜਾਂਦਾ ਘੱਲੂਘਾਰੇ ਵਾਲੇ ਰੋਡ ਨੂੰ, ਤੇ ਦੇਖ ਲਓ ਪਾਣੀ ਤੁਸੀਂ ਆਪੇ ਹਿਸਾਬ ਲਾ ਸਕਦੇ ਜੇ ਆਉਣਾ।
ਜੇ ਆਉਣਾ ਵੀ ਤੇ ਤੁਹਾਨੂੰ ਪਾਣੀ ਚੋਂ ਨਿਕਲ ਕੇ ਜਾਣਾ ਪੈਣਾ ਵਾ। ਮਿਹਨਤ ਬੜੀ ਲੱਗਣੀ ਹੈ, ਜੋ ਕਿ ਤੁਸੀਂ ਰੁੜ੍ਹ ਹੀ ਜਾਣਾ ਅੱਗੋਂ, ਅੱਗੇ ਬੜਾ ਪਾਣੀ, ਉਹ ਵੇਖੋ ਉੱਥੇ।
ਨਹੀਂ ਤੇ ਬਸੰਤਗੜ੍ਹ ਵਾਲੀ ਨਹਿਰ ਉੱਤੋਂ ਘੁੰਮ ਕੇ ਆਓ, ਬਸੰਤਗੜ੍ਹ ਵੱਲੋਂ। ਉਧਰੋਂ ਆ ਸਕਦੇ, ਉਧਰੋਂ ਸੇਫ ਰਸਤਾ ਵਾ।
ਬਸੰਤਗੜ੍ਹ ਵੱਲੋਂ ਘੁੰਮ ਕੇ ਆਓ ਜੀ।
ਉਧਰ ਦੇਖੋ।
ਸਾਰੇ ਲੋਕੀ ਵੇਖਣ ਆਉਂਦੇ।
ਖਤਰੇ ਦਾ ਨਿਸ਼ਾਨ ਅੱਗੇ ਬਣਿਆ।
ਸੋ ਅੱਗੇ ਖਤਰੇ ਦਾ ਨਿਸ਼ਾਨ।
ਇੱਧਰ ਦੇਖੋ ਕਿ ਪਰਸੋਂ ਚੌਥ ਦੀ ਗੱਲ ਵਾ, ਇੱਥੇ ਤਿੰਨ ਮਗਰਮੱਛ ਲੱਭੇ ਸੀ, ਉਹਦਾ ਕੋਈ ਫੋਨ ਹੈ ਨਹੀਂ ਸੀ। ਤੇ ਆਹ ਜਿਹੜੀ ਡੰਗਰ ਰੁੜ੍ਹ ਕੇ ਆਏ ਦੇ ਇਸ ਪਿੱਛੋਂ, ਉਹਨਾਂ ਦੇ ਹੱਡ ਪਏ ਹੋਏ ਦੇਖ ਸਕਦੇ ਤੁਸੀਂ। ਆਹ ਕੀ ਬਣਿਆ ਪਿਆ, ਅੱਧੇ ਅੱਗੇ ਵੀ ਪਏ, ਮੈਂ ਜਾ ਨਹੀਂ ਦਿਆਂ, ਸਮੈਲ ਬਹੁਤ ਜ਼ਿਆਦਾ ਆਉਂਦੀ ਪਈ ਆ।
ਕਿੰਨੀ ਗੰਦੀ ਸਮੈਲ ਆ ਰਹੀ, ਇੱਧਰ ਆ ਜਾਓ।
ਬਹੁਤ ਜ਼ਿਆਦਾ ਗੰਦੀ ਸਮੈਲ ਵਾ, ਮੈਂ ਜਾ ਨਹੀਂ ਸਕਦਾ। ਜਿਹੜਾ ਆਹ ਵੇਖੋ ਸਾਹਮਣੇ ਇੱਟ ਲੱਭ ਰਹੀ ਨਾ, ਇੱਥੇ 3 ਫੁੱਟ ਪਾਣੀ ਆ, ਉਹ ਤੋਂ ਅੱਗੇ 5-6 ਫੁੱਟ ਪਾਣੀ ਅੱਗੇ ਹੋ ਗਿਆ। ਤੇ ਜਿਹੜੀ ਨਹਿਰ ਬਣਦੀ ਸੀ ਇੱਥੇ ਘੱਟ ਤੋਂ ਘੱਟ 25-30 ਫੁੱਟ ਪਾਣੀ ਹੈਗਾ ਜੀ।
ਬਿਲਕੁਲ ਇੰਨਾ ਹੈਗਾ।
ਹੈਗਾ ਜੀ। ਭਗਵੰਤ ਮਾਨ ਨੂੰ ਅਪੀਲ ਕਰਦੇ ਆ ਕਿ ਜਲਦ ਤੋਂ ਜਲਦ ਕੋਈ ਸਖਤ ਕੀਤਾ ਜਾਵੇ, ਕਿਉਂਕਿ ਆਖੋ ਲਾਲ ਪੱਟੀ ਬਣੀ ਆ ਤੇ 2 ਫੁੱਟ ਦਾ ਨਿਸ਼ਾਨ ਰਹਿ ਗਿਆ ਬਸ ਇਹ ਤੋਂ ਖਤਰੇ ਦਾ। ਜਿੱਦਣ ਇੱਥੇ ਲਾਲ ਪੱਟੀ ਤੱਕ ਪਾਣੀ ਪਹੁੰਚ ਗਿਆ ਤੇ ਸਾਰੇ ਆ ਲਾਗੇ ਪਿੰਡ ਕਾਹਨੂੰਵਾਨ ਡੁੱਬ ਜਾਣਾ ਵਾ। ਤੇ ਭਗਵੰਤ ਮਾਨ ਨੂੰ ਅਪੀਲ ਆ ਜਲਦੀ ਜਲਦੀ ਕੁਛ ਕਰੇ। ਤੇ ਇਧਰ ਝੋਨਿਆਂ ਦਾ ਹਾਲਤ ਵੀ ਵੇਖ ਸਕਦੇ ਹੋ, ਕਿਸਾਨਾਂ ਦੀ ਫਸਲਾਂ ਕਿੰਨੀਆਂ ਖਰਾਬ ਹੋਈਆਂ, ਬਹੁਤ ਜ਼ਿਆਦਾ ਫਸਲਾਂ ਖਰਾਬ ਹੋਈਆਂ। ਤੇ ਭਗਵੰਤ ਮਾਨ ਨੂੰ ਅਪੀਲ ਆ ਜਲਦ ਤੋਂ ਜਲਦ ਕੁਝ ਕਰੇ, ਜਿਹੜੇ ਬੰਨ੍ਹ ਟੁੱਟੇ ਆ ਉਹਨਾਂ ਨੂੰ ਬਣਾਵੇ ਜਲਦ ਤੋਂ ਜਲਦ। ਗਰਮੀ ਬਹੁਤ ਪੈ ਰਹੀ ਆ ਤੇ ਪਾਣੀ ਵੇਖ ਸਕਦੇ ਹੋ ਤੁਸੀਂ ਕਿੰਨਾ ਪਾਣੀ ਆ ਹੋ ਗਿਆ। ਤੇ ਦੁਖਦਾਈ ਘਟਨਾ ਵੈਸੇ ਤੇ ਹੈਗੀ ਆ, ਪਰ ਹੁਣ ਕੀ ਕਰ ਸਕਦੇ ਆ, ਕੁਦਰਤ ਦੇ ਅੱਗੇ ਕੁੱਖ ਨਹੀਂ ਚੱਲਦਾ ਹੈਗਾ। ਜੋ ਕੁਦਰਤ ਨੇ ਕਰਨਾ ਉਹੀ ਕਰਨਾ ਵਾ, ਕੁਦਰਤ ਅੱਗੇ ਕੁੱਖ ਨਹੀਂ ਹੈ ਨਹੀਂ ਜੀ। ਤੇ ਆਪ ਸਭ ਨੂੰ ਅਪੀਲ ਆ ਕਿ ਆਪਣੇ ਘਰਾਂ ਸੇਫ ਰਹੋ, ਬਾਹਰ ਨਾ ਨਿਕਲੋ। ਆ ਲਾਲ ਪੱਟੀ ਬੰਨ੍ਹੀ ਹੋਈ, ਇੱਥੋਂ ਕੋਈ ਗਾੜੀ ਨਾ ਜਾਵੇ, ਕਾਕੇ ਤੂੰ ਪਿੱਛੇ ਚੱਲ। ਤੇ ਇਹੀ ਵਾਹਿਗੁਰੂ ਵਾਹਿਗੁਰੂ ਅੱਗੇ ਅਰਦਾਸ ਕਰਦੇ ਆਂ ਅਸੀਂ ਕਿ ਜਲਦ ਤੋਂ ਜਲਦ ਜਿਹੜਾ ਹੜ੍ਹਾਂ ਦਾ ਖਤਰਾ ਵਾ ਉਹ ਮੁੱਕ ਜਾਵੇ ਤੇ ਕਿਸਾਨ ਵੀਰ ਸਹੀ ਸਲਾਮਤ ਰਹਿਣ। ਕਈਆਂ ਜਿੱਦਾਂ ਤੁਸੀਂ ਦੇਖ ਸਕਦੇ ਹੋ ਡੇਰੇ ਵੱਲ ਬਹੁਤ ਹੀ ਜ਼ਿਆਦਾ ਖਤਰਾ ਵੱਧ ਚੁੱਕਿਆ, ਪਾਣੀ ਦੇਖੋ ਕਿੰਨਾ ਚੁੱਕਿਆ। ਤੇ ਰੱਬ ਨੂੰ ਅਪੀਲ ਆ ਕਿ ਜਲਦੀ ਜਲਦੀ ਸਭ ਕੁਝ ਠੀਕ ਕਰ ਦੇ, ਅਰਦਾਸ ਕਰੋ ਵਾਹਿਗੁਰੂ ਅੱਗੇ।
ਸੋ ਇੱਧਰ ਹੁਣ ਅੰਕਲ ਹੋਣੀ ਲੰਘਣ ਦੇ, ਅੰਕਲ ਹੋਣਾਂ ਪੁੱਛਾਂਗੇ, ਤੁਸੀਂ ਕਿੱਧਰ ਨੂੰ ਜਾਣਾ ਸੀ ਜੀ?
ਅਸੀਂ ਘੱਲੂਘਾਰੇ ਨੂੰ ਜਾਣਾ ਸੀ ਜੀ।
ਘੱਲੂਘਾਰੇ ਇੱਧਰ ਤੇ ਪਾਣੀ ਬੜਾ, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਸਰਕਾਰਾਂ ਦਾ ਮਾੜਾ ਹਾਲ ਆ, ਕਹਿਣਾ ਕੀ ਆ, ਇੰਨੀ ਨਿਕੰਮੀ ਸਰਕਾਰ ਆ, ਕੁਛ ਵੀ ਨਹੀਂ ਕਰ ਪਾਉਣ ਡੇ। ਕੀ ਕੀਤਾ ਇਹਨਾਂ ਪਬਲਿਕ ਲਈ, ਕੀਤਾ ਕੁਛ? ਕਿੰਨੀ ਪਰੇਸ਼ਾਨੀ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਲਈ ਜਾਣਾ ਸੀ, ਜਾ ਨਹੀਂ ਪਾਏ। ਇਹ ਤੋਂ ਵੱਡੀ ਹੋਰ ਮੰਦਭਾਗਾ ਸਾਡੇ ਲਈ ਮਾੜਾ ਕੀ ਹੋ ਸਕਦਾ?
ਹਾਂਜੀ।
ਠੀਕ ਹੈ ਨਾ, ਜੇ ਆਪਾਂ ਗੁਰੂ ਦੇ ਦਰਸ਼ਨਾਂ ਵਾਸਤੇ ਜਾਣ ਡੇ ਆ ਤੇ ਜਾ ਨਹੀਂ ਸਕਣ ਡੇ ਆਪਾਂ।
ਠੀਕ ਹੈ।
ਇਹਦੇ ਤੋਂ ਮਾੜੀ ਹੋਰ ਸਾਡੇ ਲਈ ਕੀ ਆ?
ਸੋ ਇਹਨਾਂ ਨੇ ਜਾਣਾ ਸੀ ਗੁਰਦੁਆਰਾ ਸਾਹਿਬ, ਘੱਲੂਘਾਰਾ ਸਾਹਿਬ ਜਾਣਾ ਸੀਗਾ ਤੇ ਅੱਗੇ ਰਾਹ ਬੰਦ ਸੀ। ਤੁਸੀਂ ਕਿੱਥੋਂ ਆਏ ਵੈਸੇ?
ਅਸੀਂ ਬਲੱਗਣਾ ਤੋਂ।
ਪਿੰਡ ਬਲੱਗਣਾ ਸਾਡਾ ਜੀ।
ਬਲੱਗਣਾ ਪਿੰਡ ਤੋਂ ਆਏ ਜੀ। ਸੋ ਹੁਣ ਇੱਧਰ ਨੂੰ ਜਾਣੇ, ਇਹਨਾਂ ਨੂੰ ਵਾਪਸ ਮੁੜ ਕੇ ਜਾਣਾ ਪੈਣਾ ਵਾ, ਜੋ ਕਿ ਕਾਫੀ ਦਿੱਕਤ ਦੀ ਗੱਲ ਆ।
ਤੇ ਮੈਂ ਤੁਹਾਨੂੰ ਇੱਕ ਹੋਰ ਚੀਜ਼ ਕਹਿਣਾ ਚਾਹੁੰਦਾ ਵਾਂ, ਤੇ ਜਿਹੜਾ ਨਿਸ਼ਾਨ ਬਣਿਆ ਨਾ ਲਾਲ ਜਿਹਾ ਖਤਰੇ ਵਾਲਾ, ਇਹ ਜਾਂਦਾ ਵਾ, ਸਿੱਧਾ ਜਾਂਦਾ ਸ਼ਿਮਲੀ ਵੱਲ ਨੂੰ, ਤੇ ਜਿਹੜਾ ਇੱਧਰ ਨੂੰ ਜਾਂਦਾ ਇਹ ਘੱਲੂਘਾਰੇ ਸਾਈਡ ਜਾਂਦਾ ਮੁੜ ਕੇ। ਤੇ ਮੇਰੀ ਅਪੀਲ ਆ ਸ਼ਿਮਲੀ ਵਾਲਿਆਂ ਨੂੰ ਵੀ ਇੱਧਰ ਨੂੰ ਨਾ ਆਵੋ, ਕਾਹਨੂੰਵਾਨ ਵੱਲੋਂ ਉੱਤੋਂ ਬਸੰਤਗੜ੍ਹ ਵੱਲੋਂ ਘੁੰਮ ਕੇ ਆਵੋ, ਕਿਉਂਕਿ ਅੱਗੇ ਨਹਿਰ ਬਹੁਤ 25-30 ਫੁੱਟ ਪਾਣੀ ਚੜ੍ਹੇ ਦਾ ਵਾ ਤੇ ਖਤਰਾ ਹੈਗਾ ਤੁਹਾਨੂੰ। ਤੇ ਉੱਤੋਂ ਬਸੰਤਗੜ੍ਹ ਵੱਲੋਂ ਤੇ ਕਾਹਨੂੰਵਾਨ ਵੱਲੋਂ ਅਪੀਲ ਵਾ, ਉੱਤੋਂ ਬਸੰਤਗੜ੍ਹ ਵੱਲੋਂ ਘੁੰਮ ਕੇ ਜਿਹਨੇ ਘੱਲੂਘਾਰਾ ਸਾਹਿਬ, ਘੱਲੂਘਾਰਾ ਸਾਹਿਬ ਵੱਲ ਵੀ ਬਹੁਤ ਜ਼ਿਆਦਾ ਪਾਣੀ ਚੜ੍ਹਿਆ, ਆਪਾਂ ਜਾ ਨਹੀਂ ਸਕਦੇ, ਉੱਥੇ ਵੀ 6-6, 7-7 ਫੁੱਟ ਪਾਣੀ ਹੈਗਾ ਜੀ। ਤੇ ਸਾਰਿਆਂ ਨੂੰ ਅਪੀਲ ਆ, ਘਰਾਂ 'ਚ ਰਹੋ ਤੇ ਸੇਫ ਰਹੋ, ਬਾਹਰ ਨਾ ਨਿਕਲੋ। ਬਾਕੀ ਤੁਸੀਂ ਵੇਖ ਸਕਦੇ ਹੋ ਕਿੰਨਾ ਪਾਣੀ ਫਸ ਗਿਆ।
ਉਹ ਜਿਹੜੇ ਸ਼ਿਮਲੀ ਦੇ ਬੱਚੇ ਇੱਧਰ ਨੂੰ ਆਉਂਦੇ ਸੀਗੇ ਵਿਚਾਰੇ ਸਕੂਲ ਪੜ੍ਹਨ, ਵਿਚਾਰਿਆਂ ਨੇ ਪੜ੍ਹਨ ਦੀ ਉਮਰ ਆ ਇਹੀ ਹੁੰਦੀ ਆ, ਤੇ ਵਿਚਾਰਿਆਂ ਦੇ ਅੱਗੇ ਪਾਣੀ ਮੁਸੀਬਤਾਂ ਆਉਂਦੀਆਂ ਨੇ, ਘੁੰਮ ਘੁੰਮ ਜਾਣਾ ਪੈਣਾ ਉੱਤੋਂ ਦੀ। ਵਿਚਾਰੇ ਕਿੰਨੀ ਔਖੀ ਦਿੱਕਤਾਂ ਵਿੱਚ ਆ, ਇੱਥੋਂ ਲੰਘ ਵੀ ਨਹੀਂ ਕੋਈ ਸਕਦਾ। ਉਹ ਬੰਦਾ ਹੁਣ ਤੁਸੀਂ ਵੇਖ ਸਕਦੇ ਉੱਥੋਂ ਵੇਖ ਕੇ ਪਾਣੀ ਫੇਰ ਮੋੜ ਚੁੱਕਾ, ਜੋ ਕਿ ਉਹ ਵਿਚਾਰੇ ਨੂੰ ਡਰ ਲੱਗਦਾ, ਕਹਿੰਦਾ ਜੇ ਮੈਂ ਅੱਗੇ ਆ ਗਿਆ ਤੇ ਮੈਂ ਡੁੱਬ ਜਾਣਾ। ਉਹ ਫੇਰ ਉੱਥੋਂ ਮੁੜ ਚੱਲਾ ਵਾ। ਤੇ ਵਧੀਆ ਗੱਲ ਇਹੀ ਹੈ ਕਿ ਮੁੜ ਜਾਓ, ਕਾਹਲੀ ਨਾ ਕਰੋ। ਉਹ ਹੁਣ ਮੁੜ ਗਿਆ, ਬਹੁਤ ਵਧੀਆ ਗੱਲ ਆ। ਪਿੱਛੇ ਨੂੰ ਮੁੜੀ ਜਾਓ, ਅੱਗੇ ਕੋਈ ਨਾ ਆਏ, ਬਸ ਆਪਾਂ ਇਹੀ ਕਹਿਣਾ ਚਾਹੁੰਦੇ ਜੇ ਕੁੱਤੇ ਆਉਂਦੇ ਨੇ। ਸੋ ਇਹ ਭਾਈ ਹੁਣ ਬਹੁਤ ਵਧੀਆ ਸਾਨੂੰ ਸਮਝਾਇਆ ਵਾ, ਜੋ ਕਿ ਬਹੁਤ ਵਧੀਆ ਗੱਲ ਵਾ। ਸੋ ਇਹਨਾਂ ਦਾ ਮਕਸਦ ਇਹੀ ਹੈ ਕਹਿਣ ਦਾ ਕਿ ਕਾਹਨੂੰਵਾਨ ਵਾਲੇ ਇੱਧਰ ਨੂੰ ਨਾ ਜਾਣ ਤੇ ਸ਼ਿਮਲੀ ਵਾਲੇ ਐ ਨੂੰ ਨਾ ਆਉਣ ਤੇ ਉੱਤੋਂ ਦੀ ਘੁੰਮ ਘੁੰਮ ਜਾਣ ਉੱਧਰੋਂ ਬਸੰਤਗੜ੍ਹ।
ਵਾ। ਤੇ ਜਿਹੜਾ ਵੀ ਰਾਤ ਹਨੇਰੇ ਪਈ ਆਊਗਾ, ਜਿਹਦੇ ਲਾਈਟ ਨਹੀਂ ਹੈਗੀ ਮੋਟਰਸਾਈਕਲ ਗੱਡੀ ਤੇ, ਤੇ ਉਹ ਖਤਰੇ 'ਚ ਆ ਸਕਦਾ। ਇਸ ਕਰਕੇ ਤੁਸੀਂ ਉੱਤੋਂ ਘੁੰਮ ਕੇ ਜਾਓ। ਪਹਿਲਾਂ ਹੀ ਬੈਨਰ ਲਾ ਦਿੱਤੇ ਜਾਣ ਉੱਥੇ ਮੋੜ ਤੇ ਵੀ, ਇੱਧਰ ਮੋੜ ਤੇ ਵੀ ਲਾ ਦਿੱਤੇ ਜਾਣ, ਇੱਧਰ ਨੂੰ ਕੋਈ ਨਾ ਆਵੇ ਵੀਰ ਭੈਣ।
ਹਾਂਜੀ।
ਕਿਉਂਕਿ 35-35 ਫੁੱਟ ਪਾਣੀ ਆ ਤੇ ਰਾਤ ਦੇ ਸਮੇਂ ਕਿਸੇ ਨੂੰ ਲੱਭਣਾ ਹੈ ਨਹੀਂ ਪਾਣੀ 'ਚ ਕੀ ਹੋ ਗਿਆ। ਤੇ ਇੱਕ ਹੋਰ ਗੱਲ ਕਿੱਦਾਂ ਪਏ ਹੋਏ ਲੱਗ ਗਿਆ ਕੈਮਰਾਮੈਨ।
ਹੱਡਾਂ ਦਾ ਮੁਸ਼ਕ ਬੜੀ ਆਉਂਦੀ ਸਾਈਡ
ਆ ਹੱਡ ਪਏ ਨੇ, ਅੱਗੇ ਵੀ ਹੱਡ ਪਏ ਨੇ, ਸਮੈਲ ਬਹੁਤ ਜ਼ਿਆਦਾ ਆਉਂਦੀ ਪਈ ਆ। ਅੱਗੇ ਜਾ ਕੇ ਤੁਹਾਨੂੰ ਦੱਸ ਨਹੀਂ ਸਕਦੇ ਹੈਗੇ। ਤੇ ਸੰਭਾਵਨਾ ਵਾ ਜਿਹੜੀ ਆ ਹੜ੍ਹ ਖਤਮ ਹੋ ਜਾਣ, ਬਾਰਿਸ਼ ਮੀਂਹ ਜਿਹੜੇ ਆ ਉਹ ਖਤਮ ਹੋ ਜਾਣ। ਤੇ
ਵੀਰ ਜੀ, ਕੈਮਰਾ ਐ ਨੂੰ ਕਰੋ ਥੋੜਾ, ਕੈਮਰਾ ਤੁਸੀਂ ਉੱਧਰ
ਬਾਕੀ ਹੋਰ ਕਹਿ ਨਹੀਂ ਸਕਦੇ, ਕਈ ਫਸਲਾਂ ਖਰਾਬ ਹੋ ਗਈਆਂ ਹੋਈਆਂ ਨੇ। ਇਹ ਪਾਣੀ ਕੱਲ੍ਹ ਤੱਕ ਹੋਰ ਚੜ੍ਹ ਜਾਣਾ ਵਾ, ਲਾਲ ਨਿਸ਼ਾਨ ਤੱਕ ਆਉਣ ਵਾਲਾ ਪਾਣੀ ਬਸ। ਤੇ ਵਾਹਿਗੁਰੂ ਅੱਗੇ ਅਰਦਾਸ ਕਰੋ ਕਿ ਜਲਦ ਤੋਂ ਜਲਦ ਜਿਹੜਾ ਹੜ੍ਹਾਂ ਦੀ ਮਾਮਲਾ ਖਤਮ ਹੋ ਜਾਵੇ ਤੇ ਜਿਹੜੇ ਮੀਂਹ ਆ ਬਾਰਿਸ਼ ਰੁਕ ਜਾਵੇ। ਤੇ ਉਹ ਵੀ ਤੁਹਾਨੂੰ ਪਤਾ ਹੀ ਆ ਕਿ ਜਿੱਦਾਂ ਕੱਲ੍ਹ ਦਾ ਕਰਤਾਰਪੁਰ ਸਾਹਿਬ ਬਹੁਤ ਜ਼ਿਆਦਾ ਪਾਣੀ ਚੜ੍ਹ ਗਿਆ, ਨਨਕਾਣਾ ਸਾਹਿਬ ਵੱਲ ਛੱਤ ਹੀ ਲੱਭ ਰਹੀ ਆ ਉਹਨਾਂ ਦੀ।
ਨਨਕਾਣਾ ਸਾਹਿਬ ਡੁੱਬ ਗਿਆ ਏ।
ਡੁੱਬ ਗਿਆ ਨਨਕਾਣਾ ਸਾਹਿਬ ਦੀ ਕੱਲੀ ਛੱਤ ਹੀ ਲੱਭ ਰਹੀ ਆ, ਬਾਕੀ ਸਾਰਾ ਡੁੱਬ ਗਿਆ ਪਾਣੀ।
ਦੇ ਅੰਦਰ।
ਤੇ ਉੱਥੋਂ ਲੋਕਾਂ ਤੁਸੀਂ ਦੱਸੋ ਕੀ ਬਣਿਆ ਹੋਊਗਾ, ਅਰਦਾਸ ਕਰੋ ਉਹਨਾਂ ਦੀ ਵੀ।
ਲੰਗਰ ਹਾਲ ਕਿੰਨਾ ਪਾਣੀ ਆ ਗਿਆ ਉੱਥੇ, 8 ਫੁੱਟ ਆਉਂਦੇ ਆ, ਲੋਕੀ ਆਉਂਦੇ ਆ, ਉਹਨਾਂ ਨੂੰ ਮੁੜ ਕੇ ਫੇਰ ਜਾਣਾ ਪੈਣਾ।
ਉਹ ਦੋ ਕੁ ਜਾਣੇ ਹੋਰ ਆਉਂਦੇ ਪਏ ਨੇ, ਕੈਮਰਾ ਮਾਰੋ ਨਾਲ। ਇੱਕ ਥੋੜ੍ਹੀ ਜਿਹੀ ਇੰਟਰਵਿਊ ਦਿਓ, ਪਰ ਇਹ ਸ਼ਰਮ ਦੇ ਮਾਰੇ ਚੱਲ ਗਏ। ਇਹ ਭਾਈ ਹੋਣੀ ਘੱਲੂਘਾਰਾ ਸਾਹਿਬ ਵੱਲ ਚੱਲੇ ਤੇ ਅੱਗੇ ਪੁਲ ਟੁੱਟਿਆ ਕਾਰਨ ਇੱਥੋਂ ਹੀ ਆਪਾਂ ਮੋੜਤਾ, ਇਹਦੇ ਫੁੱਲ ਸਪੀਡ ਚ ਆਉਂਦੇ ਪਏ ਸੀ।
ਜਨਤਾ ਉੱਥੋਂ ਮੁੜ ਮੁੜ ਫੇਰ ਉਧਰ ਨੂੰ ਜਾਈ ਜਾਂਦੀ, ਅੱਗੇ ਕੋਈ ਨਹੀਂ ਆਉਂਦਿਆ।
ਤੇ
ਅੱਗੇ ਖਤਰੇ ਦੀਆਂ ਘੜੀਆਂ ਨੇ।
ਨੂਰ ਸ਼ਾਹ ਤੇ ਸਾਬੂ ਸ਼ਾਹ ਦੀ ਜਗ੍ਹਾ, ਪੀਰਾਂ ਦੀਆਂ ਜਗ੍ਹਾ ਉੱਥੇ ਸਾਰੀਆਂ ਡੁੱਬ ਚੁੱਕੀਆਂ ਨੇ। 1-1 ਫੁੱਟ ਉੱਤੇ ਪਾਣੀ ਚੜ ਗਿਆ ਹੋਣਾ ਉੱਥੇ, ਜਿੱਥੇ ਤੱਕ ਮੈਨੂੰ ਲੱਗਦਾ।
6-6 ਫੁੱਟ।
ਹਾਂਜੀ?
6-6 ਫੁੱਟ।
6-6 ਫੁੱਟ?
ਹਾਂਜੀ।
ਉਹ ਥੱਲੇ ਡੂੰਘਾਈ 'ਚ ਹੋਣਾ ਵਾ, ਉੱਤੇ 1-1 ਫੁੱਟ ਉੱਥੇ ਤੱਕ ਹੋਣਾ ਵਾ, ਪੈਰਾਂ ਤੱਕ।
ਪਰ ਤੁਸੀਂ ਜਾ ਕੇ ਵੇਖਿਓ ਘੱਲੂਘਾਰਾ ਸਾਹਿਬ ਵੱਲ ਵੀ, ਉੱਥੇ ਬਹੁਤ ਨੁਕਸਾਨ ਹੋਇਆ, ਉੱਥੇ 5-5 ਫੁੱਟ ਪਾਣੀ ਚੜ ਚੁੱਕਿਆ ਵਾ।
ਉੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ, ਫਸਲਾਂ ਲੋਕਾਂ ਦੀਆਂ ਬਹੁਤ ਹੀ ਜ਼ਿਆਦਾ ਬਰਬਾਦ ਹੋਈਆਂ। ਇੱਧਰ ਤੁਸੀਂ ਦੇਖ ਸਕਦੇ ਇੰਜਣ ਪੂਰਾ ਡੁੱਬ ਗਿਆ ਵਾ। ਇਹ ਕਮ ਸੇ ਕਮ 4 ਫੁੱਟ ਦਾ ਹੋਣਾ ਤੇ 3 ਫੁੱਟ ਇਹ ਵਿੱਚ ਡੁੱਬ ਗਿਆ। ਤੁਸੀਂ ਵੇਖ ਸਕਦੇ ਕਿੰਨਾ ਪਾਣੀ ਹੈ ਤੇ ਇੱਧਰਲੇ ਬੰਨੇ ਜਿਹੜਾ ਵਾ ਪਾਣੀ ਐ ਨੂੰ ਆਉਂਦਿਆ, ਜੋ ਕਿ ਬਹੁਤ ਮਾੜੀ ਗੱਲ ਆ। ਇੱਥੋਂ ਅੱਗੋਂ ਪੁੱਟਿਆ ਪਿਆ ਸਾਰਾ ਪਾਣੀ ਐ ਨੂੰ ਜਾਂਦਾ ਕਾਹਨੂੰਵਾਨ ਵੱਲ ਨੂੰ। ਇਹ ਸਾਰਾ ਪਾਣੀ ਜਾਣਾ ਕਾਹਨੂੰਵਾਨ ਦੇ ਸਿੱਧਾ ਅੱਗੇ ਨੂੰ, ਉਹ ਕਿਉਂ ਵੀ ਉਹਨਾਂ ਜੇਸੀਬੀ ਨਾਲ ਅੱਗੋਂ ਪੁੱਟ ਛੱਡਿਆ ਵਾ। ਜੇ ਹੋਰ ਪਾਣੀ ਆ ਗਿਆ ਤੇ ਅੱਗੇ ਕਾਹਨੂੰਵਾਨ ਵੀ ਰੁੜ੍ਹ ਜਾਣਾ ਜਿਹੜਾ ਥੱਲੇ ਥੱਲੇ ਆ। ਤੇ ਇੰਨੀ ਕੁ ਵੀਡੀਓ ਸੀਗੀ ਤੇ ਆਪਾਂ ਤੁਹਾਨੂੰ ਪਾਣੀ ਵੱਲੋਂ ਦੱਸਣਾ ਏ ਜੋ ਕਿ ਸਾਡੇ ਪਿੰਡ ਵੱਲ ਆਇਆ ਵਾ। ਤੇ ਸੋ ਜਿਹੜਾ ਬੰਦਾ ਨਵਾਂ, ਲਾਈਕ ਤੇ ਸਬਸਕ੍ਰਾਈਬ ਕਰ ਦਿਓ, ਸ਼ੇਅਰ ਵੀ ਕਰ ਦਿਓ ਤੇ ਕਮੈਂਟ ਤੇ ਸ਼ੇਅਰ ਸਭ ਕੁਝ ਕਰ ਦਿਓ। ਤੇ ਚੰਗਾ, ਫਿਰ ਕੱਲ ਨੂੰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।